ਹਰ ਥਾਂ ਤੇਰਾ ਵਾਸਾ ਸਾਹਿਬਾ, ਕੋਈ ਥਾਂ ਨਾ ਖਾਲੀ। ਰਮਿਆ ਵਿੱਚ ਭੀਤਰ, ਕੋਈ ਥਾਂ ਨਾ ਖਾਲੀ। ਚੰਨ ਸੂਰਜ ਤਾਰਿਆਂ ਦਾ ਮੰਡਲ, ਇਹ ਤੂੰ ਕੈਸੀ ਜੋਤ ਖਵਾਖ ਦਖਾਰੀ, ਇਹ ਤੂੰ ਕੈਸੀ ਖੇਡ ਖਿਲਾਰੀ। ਖੋਲ ਕਵਾੜ ਜੋੜ ਲੈ ਚਰਨੀਂ, ਦਰ ਤੇ ਖੜੇ ਸਵਾਲੀ। ਵਿਸ਼ਵਕਰਮਾ ਗੁਰੂ ਜੀ, ਦਰ ਤੇ ਖੜੇ ਸਵਾਲੀ।
ਆਪ ਜੀ ਨੇ ਕੀਤੀ ਕਿਰਪਾ ਅਪਾਰ ਹੈ, ਰੋਮ ਰੋਮ ਤੇਰਾ ਸ਼ੁਕਰਗੁਜ਼ਾਰ ਹੈ।
ਆਪ ਜੀ ਨੇ ਕੀਤੀ ਕਿਰਪਾ ਅਪਾਰ ਹੈ, ਰੋਮ ਰੋਮ ਤੇਰਾ ਸ਼ੁਕਰਗੁਜ਼ਾਰ ਹੈ।
ਆਪ ਜੀ ਨੇ ਕੀਤੀ ਕਿਰਪਾ ਅਪਾਰ ਹੈ, ਰੋਮ ਰੋਮ ਤੇਰਾ ਸ਼ੁਕਰਗੁਜ਼ਾਰ ਹੈ।
ਆਪ ਜੀ ਨੇ ਕੀਤੀ ਕਿਰਪਾ ਅਪਾਰ ਹੈ, ਰੋਮ ਰੋਮ ਤੇਰਾ ਸ਼ੁਕਰਗੁਜ਼ਾਰ ਹੈ।
ਸਭੇ ਹੀ ਕਾਰਜ ਕਰੋ ਰਾਸ ਗੁਰੂ ਜੀ,
ਸਭੇ ਹੀ ਕਾਰਜ ਕਰੋ ਰਾਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ। ਬਾਣੀ ਦਾ
ਆਸਰਾ ਤਕਾਇਆ ਦਰਗਾਹੀ ਬਾਣੀ ਦਾ, ਪਾਠ ਕਰਵਾਇਆ ਹੈ ਇਲਾਹੀ ਬਾਣੀ ਦਾ।
ਆਸਰਾ ਤਕਾਇਆ ਦਰਗਾਹੀ ਬਾਣੀ ਦਾ, ਪਾਠ ਕਰਵਾਇਆ ਹੈ ਇਲਾਹੀ ਬਾਣੀ ਦਾ।
ਦੁੱਖਾਂ ਰੋਗਾਂ ਵਾਲਾ ਕਰੋ ਨਾਸ ਗੁਰੂ ਜੀ,
ਦੁੱਖਾਂ ਰੋਗਾਂ ਵਾਲਾ ਕਰੋ ਨਾਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ।
ਤੇਰੀ ਜੋਤ ਕਰੇ ਨੂਰੋ ਨੂਰ ਜ਼ਿੰਦਗੀ, ਸੁੱਖਾਂ ਨਾਲ ਰਹੇ ਭਰਪੂਰ ਜ਼ਿੰਦਗੀ।
ਤੇਰੀ ਜੋਤ ਕਰੇ ਨੂਰੋ ਨੂਰ ਜ਼ਿੰਦਗੀ, ਸੁੱਖਾਂ ਨਾਲ ਰਹੇ ਭਰਪੂਰ ਜ਼ਿੰਦਗੀ।
ਤੇਰੀ ਜੋਤ ਕਰੇ ਨੂਰੋ ਨੂਰ ਜ਼ਿੰਦਗੀ, ਸੁੱਖਾਂ ਨਾਲ ਰਹੇ ਭਰਪੂਰ ਜ਼ਿੰਦਗੀ।
ਤੇਰੀ ਜੋਤ ਕਰੇ ਨੂਰ ਨੂਰ ਜ਼ਿੰਦਗੀ, ਸੁੱਖਾਂ ਨਾਲ ਰਹੇ ਭਰਪੂਰ ਜ਼ਿੰਦਗੀ।
ਇਹੋ ਅਰਜ਼ੋਈ ਤੁਹਾਡੇ ਪਾਸ ਗੁਰੂ ਜੀ।
ਇਹੋ ਅਰਜ਼ੋਈ ਤੁਹਾਡੇ ਪਾਸ ਗੁਰੂ ਜੀ, ਸੇਵਕਾਂ ਦੀ ਸੁਣ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣ ਅਰਦਾਸ ਗੁਰੂ ਜੀ।
ਮਿਹਰ ਦੀ ਨਜ਼ਰ ਬੱਚਿਆਂ ਤੇ ਕਰਨੀ, ਸਿੱਖ ਬਣ ਲੱਗਣ ਤੁਹਾਡੇ ਚਰਨੀ।
ਮਿਹਰ ਦੀ ਨਿਗਾਹ ਬੱਚਿਆਂ ਤੇ ਕਰਨੀ, ਸਿੱਖ ਬਣ ਲੱਗਣ ਤੁਹਾਡੇ ਚਰਨੀ।
ਮਿਹਰ ਦੀ ਨਜ਼ਰ ਬੱਚਿਆਂ ਤੇ ਕਰਨੀ, ਸਿੱਖ ਬਣ ਲੱਗਣ ਤੁਹਾਡੇ ਚਰਨੀ।
ਮਿਹਰ ਦੀ ਨਜ਼ਰ ਬੱਚਿਆਂ ਤੇ ਕਰਨੀ, ਸਿੱਖ ਬਣ ਲੱਗਣ ਤੁਹਾਡੇ ਚਰਨੀ।
ਪੂਰੀ ਕਰੋ ਇਹੋ ਸਾਡੀ ਆਸ ਗੁਰੂ ਜੀ।
ਪੂਰੀ ਕਰੋ ਇਹੋ ਸਾਡੀ ਆਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣੋ ਅਰਦਾਸ ਗੁਰੂ ਜੀ।
ਆਪ ਸਮਰੱਥ ਸਿਰਜਣਹਾਰ ਹੋ, ਸਭੇ ਦਾਤਾਂ ਦੇਵੋ ਆਪ ਜੀ ਦਾਤਾਰ ਹੋ।
ਆਪ ਸਮਰੱਥ ਸਿਰਜਣਹਾਰ ਹੋ, ਸਭੇ ਦਾਤਾਂ ਦੇਵੋ ਆਪ ਜੀ ਦਾਤਾਰ ਹੋ।
ਆਪ ਸਮਰੱਥ ਸਿਰਜਣਹਾਰ ਹੋ, ਸਭੇ ਦਾਤਾਂ ਦੇਵੋ ਆਪ ਜੀ ਦਾਤਾਰ ਹੋ।
ਆਪ ਸਮਰੱਥ ਸਿਰਜਣਹਾਰ ਹੋ, ਸਭੇ ਦਾਤਾਂ ਦੇਵੋ ਆਪ ਜੀ ਦਾਤਾਰ ਹੋ।
ਕਰਦਾ ਭਮੱਦੀ ਵਿਸ਼ਵਾਸ ਗੁਰੂ ਜੀ।
ਕਰਦਾ ਭਮੱਦੀ ਵਿਸ਼ਵਾਸ ਗੁਰੂ ਜੀ, ਸੇਵਕਾਂ ਦੀ ਸੁਣ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣ ਅਰਦਾਸ ਗੁਰੂ ਜੀ, ਸੇਵਕਾਂ ਦੀ ਸੁਣ ਅਰਦਾਸ ਗੁਰੂ ਜੀ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਸਾਜੀਆਂ ਨਿਵਾਜੀਆਂ ਗੁਰੂ ਕੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਰੂਹਾਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਮਨਾਉਂਦੀਆਂ ਹੋਈਆਂ ਸਤਿਗੁਰੂ ਜੀ ਦੇ ਦੀਵਾਨ ਵਿੱਚ ਜੁੜ ਬੈਠੀਆਂ ਹਨ। ਸੁਭਾਗਾ ਸਮਾਂ ਗੁਰੂ ਕੇ ਪਿਆਰੇ ਪ੍ਰਬੰਧਕ ਕਮੇਟੀ ਵੱਲੋਂ ਜਥਿਆਂ ਵਾਸਤੇ ਬਹੁਤ ਕੀਮਤੀ ਆ। ਸਾਰਿਆਂ ਨੇ ਥੋੜ੍ਹਾ ਥੋੜ੍ਹਾ ਸਮਾਂ ਲਾ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨੇ ਨੇ, ਗੁਰਬਾਣੀ ਦਾ ਆਨੰਦ ਲੈਣਾ ਆ। ਆਓ ਇੱਕ ਰਚਨਾ ਕਹਿ ਕੇ ਆਪਾਂ ਖਿਮਾ ਦੇ ਜਾਚਕ ਹੋ ਜਾਣਾ ਆ। ਸਾਰੀ ਸੰਗਤ ਦੀ ਹਾਜ਼ਰੀ ਸਤਿਗੁਰੂ ਜੀ ਦੇ ਦਰ ਤੇ ਪ੍ਰਵਾਨ ਹੋਵੇ। ਸੀਸ ਝੁਕਾ ਕੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੇ ਪਿਆਰਿਓ ਆਪਾਂ ਵਿਸ਼ਵਕਰਮਾ ਡੇ ਮਨਾ ਰਹੇ ਹਾਂ। ਵਿਸ਼ਵਕਰਮਾ ਡੇ ਦਾ ਦਿਨ ਗੁਰੂ ਕੇ ਪਿਆਰਿਓ ਜਿਹੜਾ ਹੈ, ਇਹ ਬੜਾ ਭਾਗੀ ਆ। ਜਦੋਂ ਆਪਾਂ ਇਹਦਾ ਇਤਿਹਾਸ ਬਿਆਨ ਕਰਦੇ ਲੱਗਦੇ ਆ ਨਾ, ਫਿਰ ਪਤਾ ਲੱਗਦਾ 2.5-3 ਘੰਟੇ ਲੱਗ ਜਾਂਦੇ ਨੇ। ਕਿਵੇਂ ਇਹਨਾਂ ਦੇ ਉੱਤੇ ਆਣ ਕੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਧੀਆਂ ਪੁੱਤਰ ਮਿਲੇ ਨੇ। ਇਹ ਬੜੀ ਕਿਰਪਾ ਹੋਈ ਅਕਾਲ ਪੁਰਖ ਦੀ, ਉਹਨਾਂ ਨੂੰ ਰੱਬ ਨੇ ਪੁੱਤਰੀ ਵੀ ਦਿੱਤੀ, ਜਿੱਥੇ ਉਹਨਾਂ ਨੂੰ ਅੱਠ ਪੁੱਤਰ ਦਿੱਤੇ ਨੇ, ਪੁੱਤਰੀ ਵੀ ਮਾਲਕ ਨੇ ਬਖਸ਼ਿਸ਼ ਕੀਤੀ ਹੈ। ਪਰ ਆਓ ਇੰਨਾ ਸਮਾਂ ਨਹੀਂ ਕਿ ਆਪਾਂ ਉਹਨਾਂ ਦਾ ਇਤਿਹਾਸ ਬਿਆਨ ਕਰ ਲਈਏ, ਆਰੰਭ ਕਰ ਲਈਏ, ਪਰ ਜਦੋਂ ਲੜੀਵਾਰ ਆਰੰਭ ਕਰੀਏ ਫਿਰ ਪਤਾ ਲੱਗਦਾ ਹੈ। ਸਿਰਫ ਸਾਡੀ ਤੇ ਸਤਿਗੁਰ ਕਿਰਪਾ ਕਰਨ, ਇੱਕ ਹਾਜ਼ਰੀ ਹੈ ਸਤਿਗੁਰ ਜੀ ਦੀ ਹਜ਼ੂਰੀ ਦੇ ਵਿੱਚ। ਬਹੁਤ ਸਤਿਕਾਰਯੋਗ ਸਾਡੇ ਵੀਰ RAMPAL SINGH ਜੀ ਲੋਪੋ ਵਾਲੇ, ਪ੍ਰੈਸ ਮੀਡੀਆ ਨਿਊ ਵਲੌਗ ਵਾਲੇ, ਜਿਨ੍ਹਾਂ ਦਾ ਗੁਰੂ ਕੇ ਪਿਆਰੇ ਗੁਰੂ ਨਾਲ ਬੜਾ ਪਿਆਰ ਹੈ, ਉਹਨਾਂ ਵੱਲੋਂ ਬੇਅੰਤ ਅਸੀਸਾਂ ਆਈਆਂ, ਗੁਰੂ ਕੇ ਸਿੱਖ ਸੰਗਤਾਂ ਵੱਲੋਂ ਆਈਆਂ, ਮਾਵਾਂ ਮਾਤਾਵਾਂ ਵੱਲੋਂ। ਇਹ ਸਾਰੇ ਗੁਰੂ ਕੇ ਪਿਆਰੇ ਜਿਹੜਾ ਸਮਾਗਮ ਚੱਲ ਰਿਹਾ, ਮੇਰੇ ਵੀਰ ਜੀ ਲਾਈਵ ਰਿਕਾਰਡਿੰਗ ਕਰ ਰਹੇ ਨੇ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਪਰਿਵਾਰ 'ਚ ਮਿਹਰ ਭਰਿਆ ਹੱਥ ਰੱਖਣ। ਕਰਮਾਂ ਦੇ ਨਾਲ ਗੁਰੂ ਨਾਨਕ ਦੇ ਘਰ ਦੀ ਸੇਵਾ ਮਿਲਦੀ ਹੈ ਤੇ ਕੀਤੀ ਜਾ ਸਕਦੀ। ਗੁਰੂ ਕੇ ਪਿਆਰੇ, ਆਪਾਂ ਗੁਰੂ ਨਾਨਕ ਦੇ ਘਰ ਆਉਂਦੇ, ਕੁਝ ਸਿੱਖਣ ਵਾਸਤੇ ਆਉਂਦੇ ਹਾਂ, ਕੁਝ ਲੈਣ ਵਾਸਤੇ ਆਉਂਦੇ ਹਾਂ ਕਿ ਇਸ ਪਿਆਰੇ ਦੇ ਦਰਸ਼ਨ ਕੀਤੇ ਨੇ, ਗੁਰਬਾਣੀ ਨੂੰ ਸੁਣ ਰਹੇ, ਕੁਝ ਪੱਲੇ ਬੰਨ੍ਹ ਕੇ ਲਿਟਰੇਚਰ ਲੈ ਕੇ ਜਾਈਏ। ਇਹ ਨਾ ਹੋਵੇ ਕਿ ਮੇਲਾ ਵੇਖਣ ਆਏ ਤੇ ਵੇਖ ਕੇ ਚਲੇ ਜਾਈਏ, ਪ੍ਰਸ਼ਾਦਾ ਛਕ ਕੇ ਦੇਗ ਕਰਾ ਕੇ। ਨਹੀਂ, ਬੜੇ ਕੀਮਤੀ ਇਤਿਹਾਸ ਨੇ ਜਿਹੜੇ ਸੰਗਤਾਂ ਦੇ ਸਾਹਮਣੇ ਬਿਆਨ ਢਾਡੀ ਰਾਗੀ ਕਵੀਸ਼ਰ ਕਰਦੇ ਨੇ। ਜੇ ਇੱਕ ਅੱਖਰ ਵੀ ਸਾਡੇ ਹਿਰਦੇ ਵਿੱਚ ਵਸ ਜਾਵੇ, ਸਾਡੀਆਂ ਕਈ ਕੁੱਲਾਂ ਤਰ ਸਕਦੀ। ਇੱਕ ਵਾਰੀ ਪਿਆਰ ਪਾ ਕੇ ਤਾਂ ਵੇਖ ਲਓ ਸਾਹਿਬ ਦੇ ਨਾਲ। ਬੇਅੰਤ ਅਸੀਸਾਂ ਮੇਰੇ ਵੀਰ ਜੀ ਗੁਰਮੇਲ ਸਿੰਘ ਕੌਂਕੀ ਤੋਂ, ਉਹਨਾਂ ਵੱਲੋਂ ਵੀ ਬੇਅੰਤ ਪਿਆਰ ਆਇਆ। ਸਾਡੇ ਬਹੁਤ ਸਤਿਕਾਰਯੋਗ ਢਾਡੀ ਜਥੇ ਵੀਰ ਜੀ ਜਸਪਾਲ ਸਿੰਘ ਐਮਏ, ਉਹਨਾਂ ਵੱਲੋਂ ਵੀ, ਸਾਡੇ ਵੀਰ ਗੁਰਵਿੰਦਰ ਸਿੰਘ ਜੀ, ਵੀਰ ਲਵਪ੍ਰੀਤ ਸਿੰਘ ਜੀ, ਮੈਂ ਸਾਰੇ ਢਾਡੀਆਂ ਦਾ ਆਪਣਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੇਅੰਤ ਅਸੀਸਾਂ ਤੇ ਪਿਆਰ ਆਪਣੀ ਭੈਣ ਨੂੰ ਬਖਸ਼ਿਸ਼ ਕੀਤਾ ਆ। ਆਓ ਗੁਰੂ ਕੇ ਪਿਆਰਿਓ, ਮਾਲਕ ਕਹਿੰਦੇ ਜਿਸ ਪਿਆਰੇ ਦੇ ਕੋਲ ਆਇਆ ਨਾ, ਬਾਣੀ ਨੂੰ ਸੁਣ ਰਿਹਾ ਆ, ਫਿਰ ਸਾਰਿਆਂ ਦਾ ਸਤਿਕਾਰ ਕਰ, ਸਾਰਿਆਂ ਦਾ ਆਦਰ ਮਾਣ ਕਰ, ਪਤਾ ਲੱਗ ਸਕੇ ਇਹਨੇ ਗੁਰੂ ਨਾਨਕ ਦੇ ਘਰ ਦੀ ਮੱਤ ਲਈ ਹੈ। ਤੇ ਉੱਥੇ ਵਿਦਵਾਨ ਵੀ ਆਂਦੇ ਬੜੇ ਸੋਹਣੀਆਂ ਸਤਰਾਂ ਲਿਖ ਦਿੰਦਾ ਆ। ਜਦੋਂ ਉਹਦੇ ਕਲਮ ਦੇ ਵਿੱਚ ਦਮ ਹੋਵੇ ਨਾ, ਕੱਚਿਆਂ ਘੜਿਆਂ ਦੇ ਕੋਲੋਂ ਬੋਲ ਕਰਾ ਦਿੰਦਾ। ਉਹ ਕਹਿੰਦਾ ਆ ਗੁਰੂ ਦੇ ਪਿਆਰਿਆ, ਫਿਰ ਕਿਸੇ ਨੂੰ ਮੰਦਾ ਨਾ ਬੋਲੀਂ। ਗੁਰੂ ਨਾਨਕ ਦਾ ਘਰ ਜੇ ਸਾਨੂੰ ਸਿਖਾਉਂਦਾ ਆ। 84 ਲੱਖ ਜੂਨਾਂ ਦੇ ਵਿੱਚ ਇੱਕ ਮਨੁੱਖੀ ਜਾਮਾ ਮਿਲਿਆ। ਜੋ ਵਿਦਵਾਨ ਨੇ ਲਿਖਿਆ ਉਹਨਾਂ ਲਾਈਨਾਂ ਨੂੰ ਜਥਾ ਤੁਹਾਡੇ ਸਾਹਮਣੇ ਢਾਡੀ ਬਿਆਨ ਕਰਦਾ।
ਵਿੱਚ ਬਾਗ ਦੇ ਬੈਠ ਕੇ ਬੁਲਬੁਲ ਕਰੇ ਪੁਕਾਰ, ਵਰਖਾ ਕਰ ਦਿਓ ਨਾਮ ਦੀ, ਖਿੜ ਜਾਵੇ ਗੁਲਜ਼ਾਰ, ਖਿੜ ਜਾਵੇ ਗੁਲਜ਼ਾਰ।
ਸਤਿਗੁਰ ਨੇ ਜੂਨੀ ਬਖਸ਼ੀ ਬੰਦਿਆ ਇਨਸਾਨ ਦੀ।
ਤੇਰੇ ਤਾਂ ਵਿੱਚ ਬਿਰਾਜੇ ਮੂਰਤ ਭਗਵਾਨ ਦੀ।
ਸਤਿਗੁਰ ਨੇ ਜੂਨੀ ਬਖਸ਼ੀ ਬੰਦਿਆ ਇਨਸਾਨ ਦੀ।
ਤੇਰੇ ਤਾਂ ਵਿੱਚ ਬਿਰਾਜੇ ਮੂਰਤ ਭਗਵਾਨ ਦੀ।
ਭੁੱਲਿਆ ਤੂੰ ਫਿਰਦਾ ਉਸਦੇ, ਭੁੱਲਿਆ ਤੂੰ ਫਿਰਦਾ ਉਸਦੇ ਕੀਤੇ ਉਪਕਾਰ
ਤੋਂ। ਮੰਦੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ। ਮੰਦੇ ਨਾ ਬੋਲ ਬੋਲੀਏ,
ਦੁਨੀਆ ਨੂੰ ਮਾੜਾ ਸਮਝੇ, ਆਪ ਨੂੰ ਚੰਗਾ ਤੂੰ।
ਕਰ ਲੈ ਕਿਤੇ ਪਰਖ ਆਪ ਦੀ, ਸਭਨਾਂ ਤੋਂ ਮੰਦਾ ਤੂੰ।
ਦੁਨੀਆ ਨੂੰ ਮਾੜਾ ਸਮਝੇ, ਆਪ ਨੂੰ ਚੰਗਾ ਤੂੰ।
ਕਰ ਲੈ ਕਿਤੇ ਪਰਖ ਆਪ ਦੀ, ਸਭਨਾਂ ਤੋਂ ਮੰਦਾ ਤੂੰ।
ਜਾਵੇਂਗਾ ਖਾਲੀ ਬੰਦਿਆ, ਜਾਵੇਂਗਾ ਖਾਲੀ ਬੰਦਿਆ,
ਫਾਨੀ ਸੰਸਾਰ ਤੋਂ। ਮੰਦੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ। ਮੰਦੇ ਨਾ ਬੋਲ ਬੋਲੀਏ।
ਤੁਰ ਗਏ ਦੁਰਯੋਧਨ ਵਰਗੇ, ਰਾਵਣ ਤੇ ਬਾਲੀ ਜੋ।
ਰਹਿ ਗਈ ਮੈਂ ਮੇਰੀ ਇੱਥੇ, ਤੁਰ ਗਏ ਹੱਥ ਖਾਲੀ ਜੋ।
ਤੁਰ ਗਏ ਦੁਰਯੋਧਨ ਵਰਗੇ, ਰਾਵਣ ਤੇ ਬਾਲੀ ਜੋ।
ਰਹਿ ਗਈ ਮੈਂ ਮੇਰੀ ਇੱਥੇ, ਤੁਰ ਗਏ ਹੱਥ ਖਾਲੀ ਜੋ।
ਖਾ ਗਏ ਸੀ ਮਾਤ ਪਲਾਂ ਵਿੱਚ, ਖਾ ਗਏ ਸੀ ਮਾਤ ਪਲਾਂ ਵਿੱਚ,
ਕਾਲ ਬਲਕਾਰ ਤੋਂ। ਮੰਦੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ। ਮੰਦੇ ਨਾ ਬੋਲ ਬੋਲੀਏ।
ਮਾਇਆ ਦਾ ਲੋਭ ਨਸ਼ਾ ਜੋ ਚੜ੍ਹਿਆ ਜਵਾਨੀ ਦਾ।
ਕਾਹਦਾ ਭਰੋਸਾ ਇੱਥੇ ਤੇਰੀ ਜਿੰਦਗਾਨੀ ਦਾ।
ਮਾਇਆ ਦਾ ਲੋਭ ਨਸ਼ਾ ਜੋ ਚੜ੍ਹਿਆ ਜਵਾਨੀ ਦਾ।
ਕਾਹਦਾ ਭਰੋਸਾ ਇੱਥੇ ਤੇਰੀ ਜਿੰਦਗਾਨੀ ਦਾ।
ਰਹਿ ਜਾਏਗਾ ਬੱਝਾ ਜਾਣੀ, ਰਹਿ ਜਾਏਗਾ ਬੱਝਾ ਜਾਣੀ,
ਨੂਰੀ ਸਤਿਕਾਰ ਤੋਂ। ਮੰਦੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ। ਮੰਦੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ। ਮੰਦੇ ਨਾ ਬੋਲ ਬੋਲੀਏ।
ਸ਼ਬਦ ਗੁਰੂ ਗੁਰੂ ਸਮਰੱਥ ਜਾਵੀਂ, ਨੀਵਾਂ ਹੋ ਕੇ ਲੁੱਟ ਭੰਡਾਰ ਇੱਥੋਂ। ਦਇਆ ਭਾਉਂਦੀ ਹੈ ਇਸ ਦਰਬਾਰ ਅੰਦਰ, ਮਨ ਜਿਨ੍ਹਾਂ ਦੇ ਝੁਕਦੇ ਇਸ ਦਰ ਤੇ, ਉਹ ਜੱਗ ਤੇ ਕਰਮ ਕਮਾ ਜਾਂਦੇ। ਮਹਾਰਾਜ ਕਹਿੰਦੇ, ਜਿਹੜੇ ਗੁਰੂ ਨਾਨਕ ਦੇ ਘਰ ਆਉਂਦੇ ਆ, ਮਨ ਨੀਵਾਂ ਕਰਕੇ, ਮੱਤ ਉੱਚੀ ਕਰਕੇ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾ ਜਾਂਦੇ ਨੇ। ਇਤਿਹਾਸ ਬੜਾ ਲੰਬੇਰਾ ਗੁਰੂ ਕੇ ਪਿਆਰਿਓ, ਪਰ ਸਮਾਂ ਬੜਾ ਕੀਮਤੀ ਦਿੱਤਾ ਹੋਇਆ ਸਮਾਪਤ ਆ। ਜਥੇ ਚੜ੍ਹਦੀ ਸੋ ਚੜ੍ਹਦੀ ਕਲਾ ਤੇ ਬੈਠੇ ਹੋਏ ਨੇ, ਮੈਂ ਤੇ ਉਹਨਾਂ ਦੀ ਚਰਨ ਧੂੜੀ ਵਰਗੀ ਵੀ ਨਹੀਂ। ਆਓ, ਅਗਲਾ ਸਮਾਂ ਸਾਡੇ ਸਤਿਕਾਰਯੋਗ ਸਕੱਤਰ ਸਾਹਿਬ ਦੱਸਣਗੇ। ਸਾਰੇ ਸੰਗਤ ਸੀਸ ਝੁਕਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਜ ਵੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।